ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਟਾਈ ਬੰਨ੍ਹਣ ਨਾਲ ਅੱਖਾਂ ਅਤੇ ਦਿਮਾਗ ਨੂੰ ਨੁਕਸਾਨ ਪਹੁੰਚਦਾ ਹੈ। ਨੰਬਰ 2, ਮੂਲੀ ਉੱਪਰ ਨਿੰਬੂ ਦਾ ਰਸ ਮਿਲਾ ਕੇ ਦੰਦਾਂ ਉੱਪਰ ਰਗੜਨ ਨਾਲ ਦੰਦਾਂ ਦਾ ਪੀਲਾਪਨ ਬਿਲਕੁਲ ਹੀ ਖਤਮ ਹੋ ਜਾਂਦਾ ਹੈ। ਨੰਬਰ 3, ਨਿੰਬੂ ਗੰਦੇ ਪਾਣੀ ਦੀਆਂ ਬਿਮਾਰੀਆਂ, ਜਿਗਰ, ਟਾਈਫਾਈਡ, ਦਸਤ, ਪੇਟ ਦੀਆਂ ਬਿਮਾਰੀਆਂ ਅਤੇ ਹੈਜ਼ੇ ਤੋਂ ਬਚਾਉਂਦਾ ਹੈ। ਨੰਬਰ 4, ਜੇਕਰ ਜ਼ਿਆਦਾ ਖਾਣਾ ਖਾ ਲੈਣ ਤੋਂ ਬਾਅਦ ਤੁਹਾਡੇ ਪੇਟ ਵਿੱਚ ਭਾਰੀਪਨ ਹੋ ਗਿਆ ਹੈ ਤਾਂ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਲਓ ਅਤੇ ਛਾਣ ਕੇ ਪੀ ਲਓ। ਅਜਿਹਾ ਕਰਨ ਨਾਲ ਭਾਰੀਪਨ ਦੂਰ ਹੋ ਜਾਵੇਗਾ। ਨੰਬਰ 5, ਫਲ, ਮਠਿਆਈਆਂ ਅਤੇ ਘਿਓ ਜਾਂ ਤੇਲ ਤੋਂ ਬਣੀ ਹੋਈ ਚੀਜ਼ ਖਾਣ ਤੋਂ ਬਾਅਦ ਤੁਰੰਤ ਪਾਣੀ ਨਹੀਂ ਪੀਣਾ ਚਾਹੀਦਾ। ਨੰਬਰ 6, ਮੱਛੀ ਦੇ ਤੇਲ ਦੇ ਲਗਾਤਾਰ ਇਸਤੇਮਾਲ ਨਾਲ ਨਜ਼ਰ ਤੇਜ਼ ਹੋ ਜਾਂਦੀ ਹੈ, ਪਰ ਯਾਦ ਰੱਖੋ ਕਿ ਇਸ ਦਾ ਇਸਤੇਮਾਲ ਸਰਦੀਆਂ ਵਿੱਚ ਹੀ ਕੀਤਾ ਜਾਵੇ ਤਾਂ ਚੰਗਾ ਹੋਵੇਗਾ। ਨੰਬਰ 7, ਠੰਡਾ ਪਾਣੀ ਅਤੇ ਆਈਸਕ੍ਰੀਮ ਨਾਲ ਵੱਡੀਆਂ ਅੰਤੜੀਆਂ ਸੁੰਗੜ ਜਾਂਦੀਆਂ ਹਨ। ਨੰਬਰ 8, ਇਮਲੀ ਖਾਣ ਨਾਲ ਦਿਮਾਗ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ। ਨੰਬਰ 9, ਭੋਜਨ ਤੋਂ ਬਾਅਦ ਇਸ਼ਨਾਨ ਕਰਨ ਨਾਲ ਪਾਚਨ ਸ਼ਕਤੀ ਹੌਲੀ ਹੋ ਜਾਂਦੀ ਹੈ ਅਤੇ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ 10, ਜੇਕਰ ਬੱਚਿਆਂ ਦੇ ਪੇਟ ਵਿੱਚ ਕੀੜੇ ਹੋਣ ਦੀ ਸ਼ਿਕਾਇਤ ਹੈ ਤਾਂ ਹਰ ਰੋਜ਼ ਸਲਾਦ ਵਿੱਚ ਟਮਾਟਰ ਉੱਪਰ ਸੇਂਧਾ ਨਮਕ ਲਗਾ ਕੇ ਬੱਚਿਆਂ ਨੂੰ ਖਵਾਓ। ਇਸ ਨਾਲ ਕੀੜੇ ਜਲਦੀ ਹੀ ਖਤਮ ਹੋ ਜਾਣਗੇ। ਨੰਬਰ 11, ਖਾਣਾ ਪਕਾਉਣ ਦੇ 48 ਮਿੰਟ ਦੇ ਅੰਦਰ ਖਾਣਾ ਚਾਹੀਦਾ ਹੈ। ਇਸ ਤੋਂ ਬਾਅਦ ਇਸ ਦੀ ਸ਼ਕਤੀ ਘੱਟ ਹੋਣ ਲੱਗ ਜਾਂਦੀ ਹੈ। 48 ਘੰਟਿਆਂ ਬਾਅਦ ਇਹ ਪਸ਼ੂਆਂ ਦੇ ਖਾਣ ਯੋਗ ਵੀ ਨਹੀਂ ਹੁੰਦਾ। ਨੰਬਰ 12, ਛਾਲਿਆਂ ਉੱਪਰ ਹਰੇ ਧਨੀਏ ਦਾ ਰਸ ਲਗਾਉਣ ਨਾਲ ਛਾਲੇ ਬਿਲਕੁਲ ਹੀ ਠੀਕ ਹੋ ਜਾਂਦੇ ਹਨ। ਨੰਬਰ 13, ਕਣਕ ਦਾ ਆਟਾ 15 ਦਿਨ ਪੁਰਾਣਾ ਅਤੇ ਛੋਲੇ, ਬਾਜਰਾ, ਜਵਾਰ, ਮੱਕੀ ਦਾ ਆਟੇ ਦੀ ਵਰਤੋਂ 7 ਦਿਨਾਂ ਤੋਂ ਬਾਅਦ ਨਹੀਂ ਕਰਨੀ ਚਾਹੀਦੀ। ਨੰਬਰ 14, ਵਜ਼ਨ ਤੇਜ਼ੀ ਨਾਲ ਘਟਾਉਣ ਲਈ ਇੱਕ ਚਮਚ ਅਜਵਾਇਣ ਨੂੰ ਇੱਕ ਗਲਾਸ ਪਾਣੀ ਵਿੱਚ ਉਬਾਲ ਕੇ ਅਜਵਾਇਣ ਦੇ ਇਸ ਪਾਣੀ ਨੂੰ ਪੀਣ ਨਾਲ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਂਦਾ ਹੈ। ਨੰਬਰ 15, ਖਾਣਾ ਖਾਂਦੇ ਸਮੇਂ ਰੋਟੀ ਘੱਟ ਅਤੇ ਸਬਜ਼ੀਆਂ ਨੂੰ ਜ਼ਿਆਦਾ ਖਾਇਆ ਕਰੋ। ਨੰਬਰ 16, ਜਦੋਂ ਵੀ ਟੁੱਟਣਾ ਹੋਵੇ ਤਾਂ ਇਕੱਲੇ ਟੁੱਟਿਓ, ਕਿਉਂਕਿ ਇਹ ਦੁਨੀਆ ਤਮਾਸ਼ਾ ਵੇਖਣ ਵਿੱਚ ਮਾਹਿਰ ਹੈ। ਨੰਬਰ 17, ਜੋ ਲੋਕ ਘੱਟ ਬੋਲਦੇ ਹਨ, ਉਹਨਾਂ ਦਾ ਦਿਮਾਗ ਬਹੁਤ ਹੀ ਜ਼ਿਆਦਾ ਤੇਜ਼ ਹੁੰਦਾ ਹੈ। ਨੰਬਰ 18, ਰਿਸ਼ਤਿਆਂ ਦੇ ਬਾਜ਼ਾਰ 'ਚ ਸਿਰਫ ਉਹੀ ਵਿਅਕਤੀ ਇਕੱਲਾ ਰਹਿ ਜਾਂਦਾ ਜੋ ਦਿਲ ਤੇ ਜ਼ੁਬਾਨ ਦਾ ਸਾਫ਼ ਹੁੰਦਾ। ਨੰਬਰ 19, ਗੁਰਦਿਆਂ ਦੀ ਸਫਾਈ ਦੇ ਲਈ ਤਰਬੂਜ ਵਿੱਚ ਥੋੜ੍ਹਾ ਜਿਹਾ ਧਨੀਏ ਦਾ ਰਸ ਅਤੇ ਸ਼ਹਿਦ ਮਿਲਾ ਕੇ ਪੀਣਾ ਚਾਹੀਦਾ ਹੈ। ਨੰਬਰ 20, ਭਰੋਸਾ ਜਿੰਨਾ ਕੀਮਤੀ ਹੁੰਦਾ, ਧੋਖਾ ਉਨਾ ਹੀ ਮਹਿੰਗਾ ਹੋ ਜਾਂਦਾ ਹੈ। ਨੰਬਰ 21, ਬਾਜਰੇ ਦੀ ਰੋਟੀ ਖਾਣ ਨਾਲ ਗੈਸ ਅਤੇ ਬਦਹਜ਼ਮੀ ਦੀ ਦਿੱਕਤ ਦੂਰ ਹੋ ਜਾਂਦੀ ਹੈ। ਇਸ ਲਈ ਬਾਜਰੇ ਦੀ ਰੋਟੀ ਦਾ ਜ਼ਿਆਦਾ ਸੇਵਨ ਕਰਿਆ ਕਰੋ। ਨੰਬਰ 22, ਤੁਹਾਡੀ ਤਲਾਸ਼ 'ਚ ਨਿਕਲਾਂ ਵੀ ਤਾਂ ਕੀ ਫਾਇਦਾ, ਤੁਸੀਂ ਬਦਲ ਗਏ ਹੋ, ਗਵਾਚ ਗਏ ਹੁੰਦੇ ਤਾਂ ਹੋਰ ਗੱਲ ਸੀ। ਨੰਬਰ 23, ਰਾਤ ਦੇ ਸਮੇਂ ਜ਼ਿਆਦਾ ਚਾਵਲ ਨਹੀਂ ਖਾਣੇ ਚਾਹੀਦੇ। ਇਸ ਨਾਲ ਪੇਟ ਵਿੱਚ ਭਾਰੀਪਨ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 24, ਇੱਕ ਗੱਲ ਹਮੇਸ਼ਾ ਯਾਦ ਰੱਖੋ, ਕਿਸੇ ਦੇ ਸਾਹਮਣੇ ਤਰਲੇ ਕਰਨ ਨਾਲੋਂ ਨਾ ਤਾਂ ਇੱਜ਼ਤ ਮਿਲਦੀ ਹੈ, ਨਾ ਮੁਹੱਬਤ। ਇਸ ਲਈ ਆਪਣੇ ਆਪ 'ਤੇ ਯਕੀਨ ਰੱਖੋ, ਕੋਈ ਕਿਸਮਤ 'ਚ ਹੋਵੇਗਾ, ਉਹ ਖੁਦ ਚੱਲ ਕੇ ਆਵੇਗਾ। ਨੰਬਰ 25, ਜੇਕਰ ਤੁਹਾਡੇ ਬੁੱਲ੍ਹ ਕਾਲੇ ਪੈ ਜਾਣ ਤਾਂ ਰਾਤ ਨੂੰ ਦਹੀਂ ਦੀ ਮਲਾਈ ਆਪਣੇ ਬੁੱਲ੍ਹਾਂ ਉੱਪਰ ਲਗਾ ਕੇ ਸੌਂ ਜਾਓ, ਤੁਹਾਡੇ ਬੁੱਲ੍ਹ ਗੁਲਾਬੀ ਹੋ ਜਾਣਗੇ। ਨੰਬਰ 26, ਪਤਾ ਨਹੀਂ ਕਿਸ ਮੋੜ 'ਤੇ ਆ ਕੇ ਰੁਕ ਗਈ ਹੈ ਜ਼ਿੰਦਗੀ, ਕੁਝ ਬੋਲਾਂ ਤਾਂ ਗਲਤ ਤੇ ਕੁਝ ਨਾ ਬੋਲਾਂ ਤਾਂ ਵੀ ਗਲਤ। ਨੰਬਰ 27, ਕਾਲੇ ਨਮਕ ਅਤੇ ਅਜਵਾਇਣ ਦਾ ਸੇਵਨ ਪੇਟ ਨੂੰ ਸਾਫ਼ ਕਰਦਾ ਹੈ ਅਤੇ ਗੈਸ ਦੀ ਦਿੱਕਤ ਨੂੰ ਵੀ ਬਹੁਤ ਹੀ ਜਲਦੀ ਆਰਾਮ ਹੋ ਜਾਂਦਾ ਹੈ। ਨੰਬਰ 28, ਮੁਹੱਬਤ ਹੋਣ 'ਚ ਕੁਝ ਕੁ ਪਲ ਹੀ ਲੱਗਦੇ ਨੇ, ਪਰ ਮੁਹੱਬਤ ਭੁਲਾਉਣ ਵਿੱਚ ਸਾਰੀ ਉਮਰ ਲੰਘ ਜਾਂਦੀ ਹੈ। ਨੰਬਰ 29, ਤਾਜ਼ਾ ਹਰਾ ਧਨੀਆ ਮਸਲ ਕੇ ਸੁੰਘਣ ਨਾਲ ਛਿੱਕਾਂ ਆਉਣੀਆਂ ਬੰਦ ਹੋ ਜਾਂਦੀਆਂ ਹਨ। ਨੰਬਰ 30, ਇੱਕ ਦਿਨ ਵੀ ਨਹੀਂ ਨਿਭਾ ਸਕਣਗੇ ਮੇਰਾ ਕਿਰਦਾਰ ਉਹ ਲੋਕ ਜੋ ਹਰ ਰੋਜ਼ ਮੈਨੂੰ ਹਜ਼ਾਰਾਂ ਸਲਾਹਾਂ ਦਿੰਦੇ ਨੇ। ਨੰਬਰ 31, ਰੋਜ਼ਾਨਾ ਹਰੀਆਂ ਸਬਜ਼ੀਆਂ ਦਾ ਸੂਪ ਬਣਾ ਕੇ ਪੀਣ ਨਾਲ ਸਰੀਰ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਹੈ। ਨੰਬਰ 32, ਜਿਵੇਂ ਤੁਹਾਡੀ ਜ਼ਿੰਦਗੀ 'ਚੋਂ ਕੁਝ ਰਿਸ਼ਤੇ ਤੇ ਪਿਆਰ ਚਲਿਆ ਜਾਂਦਾ, ਵਿਸ਼ਵਾਸ ਰੱਖੋ ਉੱਦਾਂ ਹੀ ਇੱਕ ਦਿਨ ਦਰਦ ਵੀ ਚਲਿਆ ਹੀ ਜਾਵੇਗਾ। ਨੰਬਰ 33, ਜਲਣ 'ਤੇ ਆਲੂ ਦਾ ਰਸ, ਹਲਦੀ, ਸ਼ਹਿਦ, ਐਲੋਵੀਰਾ ਮਿਲਾ ਕੇ ਲਗਾਉਣ ਨਾਲ ਜਲਣ ਠੀਕ ਹੋ ਜਾਂਦੀ ਹੈ ਅਤੇ ਛਾਲੇ ਨਹੀਂ ਹੁੰਦੇ। ਨੰਬਰ 34, ਸੱਚੀ ਮੁਹੱਬਤ ਕਰਨ ਦੇ ਬਾਅਦ ਵੀ ਜੇਕਰ ਕੋਈ ਤੁਹਾਡਾ ਨਹੀਂ ਹੁੰਦਾ ਤਾਂ ਰੋਇਆ ਨਾ ਕਰੋ, ਕਿਉਂਕਿ ਤੁਸੀਂ ਉਸ ਨੂੰ ਗਵਾਇਆ ਹੈ ਜੋ ਤੁਹਾਡਾ ਹੈ ਹੀ ਨਹੀਂ ਸੀ। ਨੰਬਰ 35, ਸਰ੍ਹੋਂ ਦਾ ਤੇਲ, ਮੂੰਗਫਲੀ ਜਾਂ ਫਿਰ ਨਾਰੀਅਲ ਦਾ ਤੇਲ 'ਚ ਹੀ ਖਾਣਾ ਪਕਾਉਣਾ ਚਾਹੀਦਾ ਹੈ। ਦੇਸੀ ਘਿਓ ਘਰ ਦਾ ਹੀ ਖਾਣਾ ਚਾਹੀਦਾ ਹੈ। ਰਿਫਾਇੰਡ, ਬਨਸਪਤੀ, ਡਾਲਡਾ ਘਿਓ ਨਾ ਖਾਓ। ਨੰਬਰ 36, ਜ਼ਿੰਦਗੀ ਦਾ ਸਭ ਤੋਂ ਔਖਾ ਫੈਸਲਾ ਉਹ ਹੁੰਦਾ ਜਦੋਂ ਤੁਸੀਂ ਉਸ ਇਨਸਾਨ ਨੂੰ ਅਲਵਿਦਾ ਕਹਿੰਦੇ ਹੋ ਜਿਸ ਨਾਲ ਤੁਸੀਂ ਸਾਰੀ ਜ਼ਿੰਦਗੀ ਜਿਉਣ ਦੇ ਸੁਪਨੇ ਵੇਖੇ ਹੋਣ। ਨੰਬਰ 37, ਪੈਰਾਂ ਦੇ ਨਹੁੰਆਂ ਨੂੰ ਸਰ੍ਹੋਂ ਦੇ ਤੇਲ ਵਿੱਚ ਭਿਉਂ ਕੇ ਰੱਖਣ ਨਾਲ ਅੱਖਾਂ ਦੀ ਖੁਜਲੀ, ਲਾਲੀ ਅਤੇ ਜਲਣ ਦੂਰ ਹੋ ਜਾਂਦੀ ਹੈ। ਨੰਬਰ 38, ਕਿਤੇ ਕਿਤੇ ਕਿਸੇ ਰਿਸ਼ਤੇ ਨੂੰ ਇਸ ਲਈ ਵੀ ਛੱਡ ਦੇਣਾ ਚਾਹੀਦਾ ਹੈ ਕਿਉਂਕਿ ਤੁਹਾਡੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਤੁਹਾਡੀ ਉਸ ਰਿਸ਼ਤੇ ਵਿੱਚ ਕਦਰ ਨਹੀਂ ਹੁੰਦੀ। ਨੰਬਰ 39, ਖੜ੍ਹੇ ਹੋ ਕੇ ਪਾਣੀ ਪੀਣ ਨਾਲ ਗੋਡੇ ਜੋੜਾਂ ਦਾ ਦਰਦ ਹੁੰਦਾ ਹੈ। ਨੰਬਰ 40, ਜਦੋਂ ਤੁਹਾਨੂੰ ਕਿਸੇ ਰਿਸ਼ਤੇ ਵਿੱਚ ਪਿਆਰ, ਸਮਾਂ ਤੇ ਪਰਵਾਹ ਲਈ ਭੀਖ ਮੰਗਣੀ ਪਵੇ ਤਾਂ ਸਮਝ ਜਾਓ ਕਿ ਤੁਸੀਂ ਰਿਸ਼ਤੇ ਨੂੰ ਤੁਸੀਂ ਇਕੱਲੇ ਹੀ ਚਲਾ ਰਹੇ ਹੋ, ਜਿਵੇਂ ਕਿ ਇੱਕ ਤਰਫਾ ਪਿਆਰ। ਨੰਬਰ 41, ਇੱਕ ਗਲਾਸ ਦੁੱਧ ਵਿੱਚ 2 ਤੋਂ 3 ਕਿਸ਼ਮਿਸ਼ ਪਾ ਕੇ ਪੀਣ ਨਾਲ ਦਿਮਾਗ ਤੇਜ਼ ਹੋਣ ਲੱਗ ਜਾਂਦਾ ਹੈ ਅਤੇ ਨਾਲ ਹੀ ਅੱਖਾਂ ਦੀ ਰੋਸ਼ਨੀ ਵੀ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਨੰਬਰ 42, ਕਿਸੇ ਇਨਸਾਨ ਦੀ ਸੱਚਾਈ ਜਾਣਨ ਤੋਂ ਬਾਅਦ ਵੀ ਜੇਕਰ ਤੁਸੀਂ ਉਸ ਨੂੰ ਆਪਣੀ ਜ਼ਿੰਦਗੀ ਤੋਂ ਦੂਰ ਨਹੀਂ ਕਰਦੇ ਤਾਂ ਸਾਵਧਾਨ ਹੋ ਜਾਓ, ਤੁਸੀਂ ਆਪਣੀ ਜ਼ਿੰਦਗੀ ਵਿੱਚ ਆਪ ਹੀ ਦੁੱਖ ਛੇੜ ਰਹੇ ਹੋ। ਨੰਬਰ 43, ਖਾਣਾ ਪਕਾਉਣ ਤੋਂ ਬਾਅਦ ਭੋਜਨ 'ਚ ਨਮਕ ਪਾਉਣ ਨਾਲ ਬਲੱਡ ਪ੍ਰੈਸ਼ਰ ਵਧਣ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 44, ਤੁਹਾਡੇ ਹਜ਼ਾਰ ਵਾਰ ਇਹ ਕਹਿਣ 'ਤੇ ਵੀ ਕਿ ਉਹ ਤੁਹਾਡੇ ਲਈ ਕਿੰਨਾ ਖਾਸ ਹੈ, ਉਸਦੀ ਖੁਸ਼ੀ ਤੁਹਾਡੇ ਲਈ ਸਭ ਤੋਂ ਜ਼ਿਆਦਾ ਮਾਇਨੇ ਰੱਖਦੀ ਹੈ। ਜੇਕਰ ਉਹ ਫਿਰ ਵੀ ਨਹੀਂ ਸਮਝ ਰਿਹਾ ਤਾਂ ਫਿਰ ਸਮਾਂ ਆ ਗਿਆ ਹੈ ਉਹ ਦੋ ਲਾਈਨਾਂ ਤੁਸੀਂ ਖੁਦ ਨੂੰ ਕਹੋ ਕਿ ਤੁਸੀਂ ਖੁਦ ਦੇ ਲਈ ਕਿੰਨੇ ਖਾਸ ਹੋ ਤੇ ਤੁਹਾਡੀ ਖੁਸ਼ੀ ਤੁਹਾਡੇ ਲਈ ਸਭ ਤੋਂ ਜ਼ਿਆਦਾ ਮਾਇਨੇ ਰੱਖਦੀ ਹੈ। ਨੰਬਰ 45, ਕਿਤਾਬ 'ਤੇ ਜ਼ਿਆਦਾ ਝੁਕਣ ਨਾਲ ਫੇਫੜੇ ਨੂੰ ਨੁਕਸਾਨ ਪਹੁੰਚਦਾ ਹੈ ਤੇ ਟੀਬੀ ਦਾ ਵੀ ਡਰ ਰਹਿੰਦਾ ਹੈ। ਨੰਬਰ 46।
ਤੁਹਾਡੇ ਤੋਂ ਪਹਿਲਾਂ ਵੀ ਲੋਕਾਂ ਦੀ ਜ਼ਿੰਦਗੀ 'ਚ ਖਾਸ ਲੋਕ ਹੁੰਦੇ ਨੇ ਤੇ ਤੁਹਾਡੇ ਜਾਣ ਦੇ ਬਾਅਦ ਵੀ ਲੋਕਾਂ ਦੀ ਜ਼ਿੰਦਗੀ ਵਿੱਚ ਖਾਸ ਲੋਕ ਆਉਂਦੇ ਨੇ। ਅਸਲ ਬਸ ਅੱਗੇ ਵਧੋ ਤੇ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੋ। ਨੰਬਰ 47, ਚੁਕੰਦਰ ਦੇ ਰਸ ਵਿੱਚ ਨਿੰਮ ਦਾ ਪਾਣੀ ਮਿਲਾ ਕੇ ਵਾਲਾਂ ਵਿਚਾਲੇ ਚੀਰ ਉੱਪਰ ਲਗਾਉਣ ਨਾਲ ਡੈਂਡਰਫ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ 48, ਕਈ ਵਾਰ ਅਸੀਂ ਜ਼ਿੰਦਗੀ 'ਚ ਇੱਕ ਗਲਤ ਰਿਸ਼ਤਾ ਹਾਰ ਕੇ ਸਭ ਕੁਝ ਜਿੱਤ ਜਾਂਦੇ ਹਾਂ। ਨੰਬਰ 49, ਦੁੱਧ ਦਹੀਂ ਨਾਲ ਖੱਟੀਆਂ ਚੀਜ਼ਾਂ ਦਾ ਸੇਵਨ ਕਦੇ ਨਹੀਂ ਕਰਨਾ ਚਾਹੀਦਾ, ਇਸ ਨਾਲ ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚ ਸਕਦਾ ਹੈ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।